ਦੋਸਤੋ, ਇਹ ਸਬਜ਼ੀ ਖਾਣੀ ਬਹੁਤ ਜ਼ਰੂਰੀ ਆ, ਨਾਲੇ ਇਹਦੇ ਨਾਲ ਨਾ ਮੂੰਹ ਸਵਾਦ ਹੋ ਜਾਂਦਾ। ਅਤੇ ਇਹਦੇ ਵਿੱਚ ਕਰਨਾ ਕੀ ਹੁੰਦਾ, ਹਰੀਆਂ ਮਿਰਚਾਂ ਚਾਹੀਦੀਆਂ, ਪਿਆਜ਼ ਦਾ ਅੱਧਾ ਪਿਆਜ਼ ਚਾਹੀਦਾ ਆਪਾਂ ਨੂੰ ਅਤੇ ਅਦਰਕ ਚਾਹੀਦਾ ਥੋੜ੍ਹਾ ਜਿਹਾ ਆਪਾਂ ਨੂੰ। ਅਤੇ ਇਹਨੂੰ ਆਪਾਂ ਕੁੰਡੇ ਘੋਟੇ 'ਚ ਬਰੀਕ ਕਰ ਲਾਂਗੇ। ਦੇਖੋ, ਮਿਰਚਾਂ ਜਿਹੜੀਆਂ ਆਪਾਂ ਪਾਵਾਂਗੇ ਇਹਦੇ 'ਚ, ਉਹਨਾਂ ਦੇ ਆਪਾਂ ਮਗਰਲੇ ਜਿਹੜੇ ਉਹ ਹੁੰਦੇ ਹੈਗੇ, ਟੋਪੀ ਜਿਹੀ ਹੁੰਦੀ ਆ, ਉਹ ਨਹੀਂ ਪਾਉਣੀ, ਉਹ ਅਸੀਂ ਅੱਡ ਕੱਢੀ ਜਾਂਦੇ ਹਾਂ ਅਤੇ ਬਾਕੀ ਸਾਰਾ ਸਮਾਨ ਪਾ ਲਾਂਗੇ। ਜਿੰਨੀਆਂ ਤੁਹਾਨੂੰ ਆਹ ਮਿਰਚਾਂ, ਪਿਆਜ਼ ਅਤੇ ਅਦਰਕ ਦਿਖਦਾ, ਇਹ ਅਸੀਂ ਕੁੱਟਾਂਗੇ ਹੁਣ ਇਹ 'ਚ। ਅਤੇ ਹੁਣ ਮੈਂ ਤੁਹਾਨੂੰ ਐਂ ਦੱਸਦਾ ਵੀ ਜਦੋਂ ਆਪਣੇ ਘਰੇ ਕੋਈ ਸਬਜ਼ੀ ਨਹੀਂ ਹੁੰਦੀ ਹੈ ਨਾ, ਉਦੋਂ ਵੀ ਇਹ ਕੰਮ ਆ ਸਕਦੀ ਹੈ ਤੁਹਾਡੇ। ਬਾਕੀ ਇਹ ਇਹ ਨਾ ਨਿਗਾਹ ਵਧਾਉਂਦੀ ਆ, ਨਿਗਾਹ ਤੇਜ਼ ਕਰਦੀ ਆ ਅਤੇ ਜਿਹੜਾ ਮਤਲਬ ਆਪਣੇ ਤੇਜ਼ਾਬ ਜਿਹਾ ਬਣਦਾ ਹੁੰਦਾ, ਉਹ ਵੀ ਇਹਦੇ ਨਾਲ ਹਟਦਾ, ਠੀਕ ਆ। ਅਤੇ ਇੱਕ ਇਹਦੇ ਨਾਲ ਜਿਹੜੇ ਭੁੱਖ ਵੱਧਦੀ ਆ ਅਤੇ ਨਾਲੇ ਜਿਹੜਾ ਕਹਿੰਦੇ ਨਾ ਵੀ ਲੀਵਰ ਨੂੰ ਸਾਹ ਆ ਜਾਂਦਾ, ਜਿਹੜਾ ਆਪਣਾ ਮਿਹਦਾ ਕਹਿ ਦਿੰਦੇ ਆ, ਉਹਨੂੰ ਸਾਹ ਆ ਜਾਂਦਾ ਵੀ ਜਿਹੜੀਆਂ ਦੂਜੀਆਂ ਸਬਜ਼ੀਆਂ ਖਾ ਖਾ ਕੇ ਆਪਾਂ ਅੱਕ ਚੁੱਕੇ ਹੁੰਦੇ ਹਾਂ। ਇੱਕ ਨਾਲੇ ਜਿਹੜਾ ਆਪਣਾ ਮੂੰਹ ਜਿਹਾ ਕਰਾਰਾ ਹੋ ਜਾਂਦਾ ਇਹ ਸਬਜ਼ੀ ਨਾਲ। ਅਤੇ ਇਹ ਸਬਜ਼ੀ ਨਾ ਆਪਾਂ ਆਪਦੇ ਸਵਾਦ ਵਾਸਤੇ ਤਾਂ ਖਾ ਸਕਦੇ ਹਾਂ ਦੋਸਤੋ, ਪਰ ਇਹਦੀ ਇੱਕ ਗੱਲ ਆ, ਆਪਾਂ ਇਹਨੂੰ ਆਪਣੇ ਰਿਸ਼ਤੇਦਾਰਾਂ ਮੂਹਰੇ ਨਹੀਂ ਧਰ ਸਕਦੇ। ਕੜਾਹੀ 'ਚ ਸਰ੍ਹੋਂ ਦਾ ਤੇਲ ਆਪਾਂ ਗਰਮ ਕਰ ਲਿਆ, ਹੁਣ ਇਹ 'ਚ ਆਪਾਂ ਜੀਰਾ ਪਾ ਕੇ ਭੁੰਨਾਂਗੇ ਅਤੇ ਫਿਰ ਆਪਾਂ ਦੱਸਦੇ ਹਾਂ ਕੀ ਕਰਨਾ। ਰਿਸ਼ਤੇਦਾਰਾਂ ਨੂੰ ਆਪਾਂ ਕਿਉਂ ਨਹੀਂ ਦੇ ਸਕਦੇ? ਕਿਉਂਕਿ ਜਦੋਂ ਕੋਈ ਰਿਸ਼ਤੇਦਾਰ ਆਪਣੇ ਖਾ ਲੂਗਾ ਨਾ, ਤਾਂ ਅਗਲਾ ਕਹੂਗਾ ਇਹ ਤਾਂ ਯਾਰ ਉਹੀ ਆ ਬੰਦੇ ਦੇਸੀ ਆ, ਇਹ ਤਾਂ ਆ ਕੇ ਮਿਰਚਾਂ ਨਾਲ ਰੋਟੀ ਖਾਂਦੇ ਆ। ਮਤਲਬ ਅਗਲੇ ਕੋਲੇ ਗੱਲ ਹੋਰ ਤਾਂ ਕਰਨ ਨੂੰ ਹੁੰਦੀ ਨਹੀਂ ਕੋਈ, ਆ ਦੇਸੀ ਜਿਹੀ ਊਂ ਗੱਲ ਬਣਾ ਲੈਂਦਾ। ਉਹਨੂੰ ਐਂ ਤਾਂ ਨਹੀਂ ਪਤਾ ਵੀ ਇਹ ਤਿੰਨ ਤਿੰਨ ਸਬਜ਼ੀਆਂ ਬਣਦੀਆਂ ਅਗਲਿਆਂ ਦੇ ਵੀ। ਚੱਲ ਜੇ ਇੱਕ ਵਾਰੀ ਅਗਲੇ ਨੇ ਮੂੰਹ ਸਵਾਦ ਕਰਨ ਲਈ ਆਹ ਸਬਜ਼ੀ ਬਣਾ ਕੇ ਖਾ ਲਈ ਤਾਂ ਕੀ ਫਰਕ ਪੈ ਗਿਆ। ਇਹ ਆਪਾਂ ਘਰੇ ਘਰੇ ਖਾ ਸਕਦੇ ਹਾਂ, ਵੀ ਆਪਾਂ ਇਹ ਕਿਸੇ ਨੂੰ ਨਹੀਂ ਖਵਾ ਸਕਦੇ, ਹੈ ਨਾ। ਅਤੇ ਇੱਕ ਜਦੋਂ ਮੰਨ ਲਓ ਵੀ ਆਪਣੇ ਘਰੇ ਕੋਈ ਸਬਜ਼ੀ ਨਾ ਹੋਵੇ ਹੈ ਨਾ, ਅਤੇ ਵੀ ਖਾਣ ਨੂੰ ਰੋਟੀ ਜੀਅ ਕਰੇ ਅਤੇ ਖਾਣਾ ਵੀ ਕੁਝ ਸਵਾਦ ਜਿਹਾ ਹੋਵੇ, ਕਰਾਰਾ ਜਿਹਾ, ਉਦੋਂ ਆਹ ਬਣਾ ਲਿਆ ਕਰੋ। ਆਹ ਆਪਾਂ ਨਮਕ ਪਾਇਆ, ਹਲਦੀ ਪਾਊਡਰ ਪਾਇਆ ਅਤੇ ਹਰ ਲਾਲ ਮਿਰਚ ਲਾਲ ਮਿਰਚ ਪਾਈ ਆ। ਭਾਵੇਂ ਆਪਾਂ ਹਰੀਆਂ ਮਿਰਚਾਂ ਵੀ ਸੀ, ਪਰ ਇਹ ਟੇਸਟ ਦੇ ਲਈ ਅੱਧਾ ਚਮਚਾ ਮਿਰਚਾਂ ਦਾ ਪਊਗਾ, ਇੱਕ ਚਮਚਾ ਹਲਦੀ ਦਾ, ਇੱਕ ਚਮਚਾ ਨਮਕ ਦਾ। ਇਹ ਚੀਜ਼ਾਂ ਜ਼ਰੂਰੀ ਆ ਦੋਸਤੋ, ਠੀਕ ਆ। ਇੱਕ ਚਮਚਾ ਆਪਾਂ ਪਾਉਣਾ ਹੀ ਪਾਉਣਾ ਇਸ ਵੇਲੇ, ਜਦੋਂ ਆਪਾਂ ਹੁਣ ਸਰ੍ਹੋਂ ਦੇ ਤੇਲ 'ਚ ਇਹਨੂੰ ਕਰ ਰਹੇ ਹਾਂ ਫਰਾਈ। ਅਤੇ ਇਸ ਤੋਂ ਬਾਅਦ ਆਪਾਂ ਇਹ 'ਚ ਪਾਵਾਂਗੇ ਦੁੱਧ, ਅਤੇ ਦੁੱਧ ਪਾ ਕੇ ਉਬਾਲਾ ਦੇ ਕੇ ਬਸ ਇਹਨੂੰ ਲਾਹ ਲੈਣਾ। ਅਤੇ ਇਹ ਖਾਣ 'ਚ ਇੰਨੀ ਟੇਸਟੀ ਬਣੂਗੀ ਨਾ, ਸਾਡੇ ਹਿਸਾਬ ਨਾਲ ਬਣਾਓ ਇਹਨੂੰ। ਅਤੇ ਬਸ ਮੈਂ ਜਿਹੜੀ ਤੁਹਾਨੂੰ ਗੱਲ ਦਾ ਧਿਆਨ ਰੱਖਣ ਨੂੰ ਕਿਹਾ, ਉਹ ਰੱਖਿਓ ਵੀ ਰਿਸ਼ਤੇਦਾਰ ਨੂੰ ਨਾ ਕਿਸੇ ਨੂੰ ਖਵਾਇਓ, ਆਪ ਘਰੇ ਘਰੇ ਬਣਾ ਕੇ ਖਾਇਓ ਅਤੇ ਤੁਹਾਡਾ ਨਾ ਯਾਤਰਾ ਜਿਹੀ ਹੋ ਜਾਇਆ ਕਰੂ ਵੀ ਮੂੰਹ ਤਾਂ ਇੰਨਾ ਕਰਾਰਾ ਕਰ ਦਿੰਦੀ ਹੈ ਨਾ ਸਬਜ਼ੀ, ਮਜ਼ਾ ਆ ਜਾਂਦਾ ਖਾ ਕੇ ਦੋਸਤੋ। ਅਤੇ ਇਹ ਕਿਹੜੇ ਕਿਹੜੇ ਦੋਸਤਾਂ ਨੇ ਇਹ ਖਾਧੀ ਆ ਅਤੇ ਉਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਮੇਰਾ ਨਾਮ ਆ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ। ਤੁਸੀਂ ਵੀ ਕਿੱਥੋਂ ਕਿੱਥੋਂ ਸਾਡੇ ਪੇਜ ਨਾਲ ਜੁੜੇ ਹੋਏ ਆ, ਜ਼ਰੂਰ ਦੱਸਿਓ ਦੋਸਤੋ, ਸ਼ੇਅਰ ਕਰ ਦਿਓ।